ਬਾਬਾ ਜੀ ਨੇ ਗੱਲ ਸੁਣਾਈ ਬਠਿੰਡੇ ਕਿਲ੍ਹੇ ਦੀ, ਜਿਸ ਕਿਲ੍ਹੇ ਦੇ ਵਿੱਚ ਇੱਕ ਕਾਣਾ ਦੇਹੋਂ ਰਹਿੰਦਾ ਸੀ ਤੇ ਲੋਕਾਂ ਨੂੰ ਬੜਾ ਹੀ ਜ਼ਿਆਦਾ ਤੰਗ ਕਰਦਾ ਤੇ ਲੋਕ ਉਸ ਨੂੰ ਪ੍ਰੇਤ ਕਹਿੰਦੇ ਸਨ ਤੇ ਪ੍ਰੇਤ ਨਾਂ ਦੇ ਨਾਲ ਜਾਣਦੇ ਸਨ। ਤਾਂ ਉਸ ਕਾਣਾ ਦੇਹੋਂ ਨੂੰ ਕਿਸ ਨੇ ਆ ਕੇ ਉਸ ਕਿਲ੍ਹੇ ਵਿੱਚੋਂ ਬਾਹਰ ਕੱਢਿਆ ਸੀ? ਆਜੋ ਆਪਾਂ ਬਾਬਾ ਜੀ ਤੋਂ ਗੱਲਬਾਤ ਸੁਣਦੇ ਹਾਂ, ਪੂਰੀ ਪੂਰੀ ਕਹਾਣੀ ਦੇ ਨਾਲ ਬਣੇ ਰਹੋ ਮਿੱਤਰੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਕੋਈ ਮੰਨੇ ਚਾਹੇ ਨਾ ਮੰਨੇ, ਸਾਡਾ ਸਿੱਖ ਧਰਮ ਉਹਦਾ ਜਿਹੜਾ ਇਤਿਹਾਸ ਹੈ ਉਹ ਅੱਜ ਵੀ ਦਰਸਾਉਂਦਾ ਹੈ ਵੀ ਬਠਿੰਡੇ ਕਿਲੇ ਦੇ ਵਿੱਚੋਂ ਮੇਰੇ ਚੋਜੀ ਪ੍ਰੀਤਮ ਦਸਵੇਂ ਪਾਤਸ਼ਾਹ ਨੇ ਕਾਣਾ ਦਿਓ ਕੱਢਿਆ। ਕਾਣਾ ਦਿਓ ਇਸ ਇਲਾਕੇ ਦਾ ਬੜਾ ਨੁਕਸਾਨ ਕਰਦਾ ਸੀ। ਮਹਾਰਾਜ ਦਮਦਮਾ ਸਾਹਿਬ ਗੁਰੂ ਕੀ ਕਾਂਸ਼ੀ ਆਏ ਹੋਏ ਸੀ। ਬਠਿੰਡੇ ਦੀ ਸੰਗਤ ਇਕੱਠੀ ਹੋ ਕੇ ਗਈ ਵੀ ਮਹਾਰਾਜ ਜੀ, ਸਾਨੂੰ ਦਿਓ ਬਹੁਤ ਤੰਗ ਕਰਦਾ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਮਾਂ ਬਣਿਆ ਤੇ ਮਹਾਰਾਜ ਕਿਲਾ ਕਿਲੇ ਕਿਲੇ ਮੁਬਾਰਕ ਦੇ ਵਿੱਚ ਆਏ। ਕਿਲੇ ਮੁਬਾਰਕ ਦੇ ਵਿੱਚੋਂ ਦਿਓ ਨੂੰ ਸਮਝਾਉਣਾ ਕੀਤਾ, ਉਹਨੂੰ ਆਪਣਾ ਸਿੱਖ ਬਣਾਇਆ, ਉਹ ਮਹਾਰਾਜ ਦੇ ਪੈਰੀ ਪਿਆ। ਗੁਰੂ ਸਾਹਿਬ ਨੇ ਪੰਜ ਸਿੰਘ ਭੇਜੇ ਨੱਤ ਵਗੈਰ ਦਮਦਮਾ ਸਾਹਿਬ ਦੇ ਕੋਲੇ। ਬੋਰ- ਬੂਰਾ ਝੋਟਾ ਉੱਥੇ ਰਹਿੰਦਾ ਸੀ, ਬੜਾ ਮਾਰ ਖੁੰਡਾ ਸੀ, ਉਹ ਵੀ ਇੱਕ ਪ੍ਰੇਤ ਹੀ ਸੀ। ਸਿੱਖਾਂ ਨੂੰ ਕਿਹਾ ਮਹਾਰਾਜ ਨੇ ਵੀ ਉਹਨੂੰ ਜਾ ਕੇ ਕਹਿ ਦਿਓ ਤੈਨੂੰ ਦਸਵੇਂ ਗੁਰੂ ਨੇ ਬੁਲਾਇਆ, ਕਿਲੇ 'ਚ ਚੱਲ। ਜਦੋਂ ਉਸ ਪਿੰਡ 'ਚ ਗਏ, ਲੋਕ ਹੱਸਣ ਹਾਸੜ ਪਾਉਣ ਜਿਵੇਂ ਪਿੰਡਾਂ ਵਾਲੇ ਕਰਦੇ ਹੁੰਦੇ ਆ ਵੀ ਇਹ ਝੋਟਾ ਮਾਰ ਖੁੰਡਾ ਹੁਣ ਠੋਕ ਦੂ ਇਹਨਾਂ ਨੂੰ। ਉਹਨਾਂ ਨੇ ਜਾਣ ਕੇ ਬੇਨਤੀ ਕੀਤੀ ਵੀ ਭਾਈ ਸਿੱਖਾਂ, ਤੈਨੂੰ ਦਸਵੇਂ ਪਾਤਸ਼ਾਹ ਨੇ ਬਠਿੰਡੇ ਬੁਲਾਇਆ, ਕਿਲੇ ਚੱਲ। ਤੇ ਉਦੋਂ ਬੂਰਾ ਝੋਟਾ ਅੱਗੇ ਚੱਲ ਕੇ ਆਇਆ ਸੀ। ਇੱਥੇ ਆ ਕੇ ਮਲ- ਅਹ ਮਲਾਗਰ ਸਿੰਘ ਗੁਰੂ ਕਾ ਸਿੱਖ ਸੀ, ਉਹ ਤਲਵਾਰ ਦਾ ਬੜਾ ਧਣੀ ਸੀ। ਉਹਨੂੰ ਮਹਾਰਾਜ ਨੇ ਹੁਕਮ ਕੀਤਾ, ਉਹਦਾ ਸਿਰ ਵੱਢ ਕੇ ਉਹਨੂੰ ਬਲੀ ਦੇ ਕੇ ਇਸ ਕਿਲੇ ਦੇ ਵਿੱਚੋਂ ਕਾਣੇ ਦਿਓ ਨੂੰ ਮਹਾਰਾਜ ਨੇ ਸਰਹੰਦ ਭੇਜਿਆ ਸੀ। ਇਹ ਸਾਡਾ ਦਰਸ- ਅਹ ਜਿਹੜਾ ਇਤਿਹਾਸ ਆ ਉਹ ਦਰਸਾਉਂਦਾ ਹੈ।